ਨਹੀਂ ਬਣਦੀ ਆ ਯਾ ਤੇਰੀ ਪ੍ਰਾਣੇ ਆਏ ਆ ਇਹਨਾਂ ਵੀਡੀਓ ਮੈਂ ਬਣਾ ਲਈਏ ਨਾ ਚੋਰੀ ਘਟਿਲੇ ਆਏ ਹੋਣੇ ਨਾ ਹਾਂ ਬੰਦੀ ਅਸੀਂ ਜਿੱਥੇ ਇਹਦੀ ਲੈਣੀ ਹੁੰਦੀ ਘਟਿ ਅੱਛਾ हूं भींद बया उ बि तव्हां चंद कढण लॻे सुखन ਅਸੀਂ ਅਸਾਂ ਨੇ ਵਧਾਈ ਦੇ ਕਰੇ ਬਸੇ ਦੁਆਰਾ ਕੱਢਿਆ ਸਕਣਾ ਜੀ ਨਾ ਨਾ ਤਾਂ ਜੇ ਰੁਪਇਆ 1100 ਦਿੱਤਾ ਬੱਲੇ ਵੱਲੇ ਸਕਣਾ ਸਾਰੇ ਨਾ ਨਾ ਕੱਢਿਆ ਸਕਣਾ ਉਹ ਅਫਸਰਾ ਦਾ ਸਰ ਸਾਡੇ ਸਰਪੰਚਾਂ ਦਾ ਵਧਾਈ ਲੈ ਕੇ ਖੁਸ਼ ਹੋ ਕੇ ਸੁਖਣਾ ਠੀਕ ਹੈ ਠੀਕ ਹੈ 1000 ਰੁਪਇਆ ਲਾਇਆ ਤਾਂ ਸਾਨੂੰ ਸੋਨੇ ਵਰਗੀ ਨੌ ਬਹਿ ਗਲਾਂਦੀ ਸਰਪੰਚ ਚੰਦੀ ਕਰਦੀ ਰੁਪਇਆ 1100 ਦਾ ਵਾਰ ਕਰਦੀ 600 ਰੁਪਏ ਦੀ ਗੱਲਾਂ ਦੇਖੋ ਇਹਨੇ ਕਿੰਨੇ ਰਿਕਾਰਡ ਕਰ ਕੀਆ ਅੱਗੇ ਪਿੱਛੇ ਕਰ ਪਾਣੀ ਦਾ ਪੋਟਰੀ ਮੰਗਿਆ ਮੇਰੀ ਸ਼ਾਨੀ 4-500 ਰੁਪਏ ਦੇ ਬੇਲਾ ਕਰਦਾ ਤੈਨੂੰ ਪਤਾ ਹੁੰਦਾ ਸੀ ਸਾਦਾ ਦਿੰਦੇ ਨੰਨ ਚਾਹੀਦਾ ਮਾਲਕ ਬਾਪ ਪਰਿਵਾਰ ਵੈਸੇ ਸਾਡੇ ਜੋਹੜੀਆਂ ਅਸਰਾ ਦਾ ਹਾਂ ਨਹੀਂ ਲੱਗ ਨਹੀਂ ਦੂਜੀ ਖਾਲੀ ਬੋਰਡ ਕੀ ਨਹੀਂ ਦੀ ਸਾਨੂੰ ਆ ਗਿਆ ਇਹ ਆ ਕਿ ਆ ਰਕੀਏ ਦੱਸਦਾ ਦੀ ਇਹ ਸ਼ੈਣੀ ਕੀ ਇਹ ਨਹੀਂ ਸਿਰਫ 100 200 ਦਾ ਤੇਰੀ ਇਸ ਬੋਰਡ ਸੇ ਵਿੱਚ ਪਾ ਕੇ ਆਇਆ ਬੇਟਾ ਹੈ ਜੀ ਮਰਪੀਏ 1100 ਲੱਗਿਆ ਹੋਰ ਜੰਗ ਸ਼ੈਣੀ ਹੈ ਨੇ ਸਰੀਪੇ ਲੈ ਲੈਣਾ ਸੋਣਾ ਪੈਰੀ ਪੈਗੇ ਲੈ ਰੇ ਸੀ ਪ੍ਰਵਾਹ ਕੇ ਪੈਣ ਸਾਡੇ ਸੰਗ ਬੈਠਾ 1100 ਤੋਂ ਜ਼ਿਆਦਾ 200 ਰੁਪਏ ਤੇ ਤੇਰੇ ਵਰਗੀ ਵਾਰ ਕੇ ਦੇ ਦਿੰਦੇ ਆਲਾ ਬਾਬਾ ਅੰਦਾ ਚਾਉ ਜੀ ਉਹ ਬਾਹਰ ਕੁਝ ਦੇਣਾ ਸਾਡੀ ਵੀ ਸੀਸੀ ਲੱਗਣੀ ਏ ਸਾਡੀ ਵੀ ਦਾਦੇ ਮਰਾਸੀ ਸੀਸੀ ਲੱਗੇਗੀ ਉਹ 1500 ਦਾ ਪਾਣੀ ਨਹੀਂ ਮੰਗਿਆ ਮੇਰੀ ਸ਼ਾਨੀ ਦਾ 1500 ਦਾ ਪਤਾ ਜਿਆਦਾ ਜਾਏਗਾ ਸਾਡੀ ਸੀਸੀ ਲਗਣੀ ਗਰੀਬਾਂ ਦੀ ਮਰਾ ਪਾਚਾ ਦਾ ਮਾਲਕ ਇਹਦਾ ਗੱਭੂ ਹੋਸ਼ ਨਹੀਂ ਤੇਗੀ ਵੇਖ ਲੈਣੇ ਸੋਨੇ ਵਾਲਿਆਂ ਦੀ ਮੇਰੇ ਪੋਤੇ ਦੀ ਵਿਦਾਈ ਤੇ ਬੂਟਾ ਲੱਗ ਗਿਆ ਹਾਂ ਉਹ ਤਾਂ ਫਿਰ ਭਾਈ ਲੱਗ ਕੇ ਆਵਾ ਕਰਤੀ ਪਹੁੰਚਾ 500 ਹਾਂ ਲੋਕਾਂ ਨੂੰ ਪਤਾ ਬੂਟੇ ਦੇ ਲੜੀਆਂ ਬਣ ਗਈਆਂ ਤੇ ਨਾਲ ਚਟਣੀ ਹਰੀ ਵੀ ਤੇ ਔਰ ਲਾਲ ਵੀ ਹੈ ਨਾ ਤੇ ਬਾਦ ਚੋਂ ਲੰਗਰ ਚੱਲੂਗਾ ਐਂਡ ਤੇ ਤੇ ਪਹਿਲਾਂ ਟਿੱਕੀਆਂ ਔਰ ਨੂਡਲ ਚੱਲਣਗੇ ਤੇ ਬਸ ਡੀਜੇ ਦੀ ਤਿਆਰੀ ਹੋ ਚੁੱਕੀ ਹੈ ਜੀ ਹੁਣ ਹਨਾ ਤੇ ਕਾਫੀ ਵੈਸੇ ਹਨੇਰਾ ਹੋ ਗਿਆ ਤੇ ਹਾਂ ਦੇਖੋ ਲਾਈਟਾਂ ਲੱਗ ਗਈਆਂ ਤੇ ਦੇਖੋ ਜੀ ਆਪਣੇ ਭੈਣ ਭਰਾ ਦੀ ਖੁਸ਼ੀ ਵੀ ਸ਼ਾਮਲ ਹੋਣਾ ਚਾਹੀਦਾ ਜ਼ਰੂਰ ਹਨਾ ਤੇ ਖੁਸ਼ੀ ਵੱਜ ਜਾਂਦੀ ਹੈ ਨਾ ਤੇ ਜੇ ਵੈਸੇ ਟੈਂਪ ਦਾ ਸਾਰਾ ਨੰਗ ਹੀ ਜਾਂਦਾ ਨਾ ਤੇ ਜਰੂਰ ਆਪਾਂ ਨੂੰ ਸ਼ਾਮਲ ਹੋ ਲੈ। ਦੇਖੋ ਵਿਆਹ ਵਾਲਾ ਮੁੰਡਾ ਵਾਏ ਵਾਏ ਕਾਣ ਰਿਹਾ ਤੁਹਾਨੂੰ ਸਾਰਿਆਂ ਨੂੰ ਹਨਾ। ਤੇ ਮੈਂ ਆਪਰ ਕੋਈ ਸਲਾਹ ਕਾਣ ਰਿਹਾ ਤੇ ਭੈਣ ਹੁਣੇ ਲੱਗੇ ਬੈਠੇ ਆ ਉਧਰ ਗਰ ਲਾਲ ਤੇ ਜੋਤ ਬੈਠੇ ਆ। ਤੇ ਬਾਕੀ ਹਜੇ ਹੌਲੇ ਹੌਲੇ ਤਿਆਰੀ ਕਰਦੇ ਪਏ ਸਾਰੇ ਜਾਣੇ ਨਾ। ਬਸ ਡੀਜੇ ਦੇ ਆਉਣ ਤੇ ਤੇ ਸਾਡੀਆਂ ਭਾਂਜੇ ਵੀ ਤਿਆਰ ਹੋਣ ਡੀਆਂ ਆ ਤੇ ਹੋਰ ਬਾਕੀ ਰਿਸ਼ਤੇਦਾਰ ਆਉਣੇ ਹਜੇ ਤੇ ਅੱਗੇ ਚੱਲ ਗਏ ਸੀਗੇ ਤੇ ਆਏ ਸੀਗੇ ਤੇ ਇਧਰ ਲੱਗੀਆਂ ਹੋਈਆਂ। ਦੇਖੋ ਜੀ ਕੁੜੀਆਂ ਜਿਹੜੀਆਂ ਨੂੰ ਚਾਹ ਹੁੰਦਾ ਹੈ ਨਾ ਔਰ ਹੋਣਾ ਵੀ ਚਾਹੀਦਾ ਏ ਮੌਕੇ ਤਾਂ ਮਸੀਂ ਮਿਲਦੀ ਹੈ ਪਰ ਮਾਤਾ ਦਿੰਦਾ ਹੈ ਕਰਮਾ ਦੇ ਨਾਲ ਨਹੀਂ ਤੇ ਸਾਰੀ ਉਮਰ ਲੰਘ ਜਾਂਦੀ ਏ ਇਦਾਂ ਹੀ ਹੈ ਨਾ ਤੇ ਇਹ ਕਰਮਾ ਭਾਗਾਂ ਨਾਲ ਦਿਨ ਆਉਂਦੇ ਆ ਖੁਸ਼ੀਆਂ ਦੇ ਹੈ ਨਾ ਤੇ ਆਪਾਂ ਨੂੰ ਨੱਚ ਟੱਪ ਕੇ ਔਰ ਮਨਾਉਣੇ ਚਾਹੀਦੇ ਹੈ ਨਾ ਤੇ ਪੂਰਾ ਇੰਜੋਏ ਕਰਨਾ ਚਾਹੀਦਾ ਆ ਤੇ ਵਾਹਿਗੁਰੂ ਸਭ ਨੂੰ ਟਾਈਮ ਦੇਵੇ ਮੈਂ ਤਾਂ ਕਹਿੰਨੀ ਕਿਸੇ ਨੂੰ ਤਰਸਾਵੇ ਨਾ ਇਸ ਟਾਈਮ ਤੋਂ ਹਨਾ ਤੇ ਯਾਨੀ ਵਿਆਹ ਤੇ ਰੱਬ ਸਾਰਿਆਂ ਦੇ ਸੁਣੇ ਉਹ ਜਿੱਦਾਂ ਕਹਿੰਦੇ ਹੁੰਦੇ ਨੇ ਨਾ ਸਿਆਣੇ ਵੀ ਜਿਹੜਾ ਬਿਆਹ ਲੱਡੂ ਖਾਵੇ ਉਹ ਪਛਤਾਵੇ ਤੇ ਜਿਹੜਾ ਨਹੀਂ ਖਾਂਦਾ ਕੋਈ ਉਹ ਵੀ ਪਛਤਾਉਂਦਾ ਹਨਾ ਜਿਹਨੇ ਖਾ ਲਿਆ ਉਹਨੇ ਦਾ ਪਛਤਾ ਲਿਆ ਵੀ ਹਾਂ ਕਿ ਵਿਆਹ ਕਿਉਂ ਕਰਾ ਲਿਆ ਕਿਦਾਂ ਮਰਜੀਆ ਤੇ ਪਰ ਸਾਥ ਵਧੀਆ ਹੋਣਾ ਚਾਹੀਦਾ ਦੋਨਾਂ ਦਾ ਹਨਾ ਤੇ ਇੱਕ ਵੀ ਵਿੱਚੋਂ ਜਿੱਦਾਂ ਕਹ ਲਓ ਵੀ ਸਹੀ ਨਾ ਹੋਵੇ ਤਾਂ ਜ਼ਿੰਦਗੀ ਖਰਾਬ ਹੋ ਜਾਂਦੀ ਆ ਔਰ ਚੰਗਾ ਸਾਥ ਔਰ ਪਿਆਰ ਹੋਣਾ ਚਾਹੀਦਾ ਫਿਰ ਤੇ ਮੁਸ਼ਕਲਾਂ ਆਪ ਹੀ ਹੱਲ ਹੋ ਜਾਂਦੀਆਂ ਤੇ ਚਲੋ ਦੋਸਤੋ ਜਿੰਦਗੀ ਚਾਉਂਦੇ ਰਹਿੰਦੇ ਆ ਉਹ ਤੇ ਨਿਭੜੇ ਜਾਂਦੇ ਹਨਾ ਤੇ ਆਪਸੀ ਅੰਡਰਸਟੈਂਡ ਚਾਹੀਦੀ ਹੈ ਨਾ ਦੋਨੋਂ ਜੀਆਂ ਵਿੱਚ ਫੇਰ ਜ਼ਿੰਦਗੀ ਬਹੁਤ ਸੋਹਣੀ ਲੰਘ ਜਾਂਦੀ ਆ ਤੇ ਫੇਰ ਜ਼ਿੰਦਗੀ ਦਾ ਰੰਗ ਦੀ ਪਤਾ ਨਹੀਂ ਵੀ ਚੱਲਦਾ ਹੈਗਾ ਤੇ ਕਿਦਾਂ ਟਾਈਮ ਨਾ ਗਿਆੰਦਾ ਕਿੰਨਾ ਕਿੰਨੇ ਸਾਲ ਹੋ ਜਾਂਦੇ ਇੱਕਦਾਂਵੀ ਹੈ ਨਾ ਤੇ ਦੇਖੋ ਜੀ ਹੁਣ ਰਿਸ਼ਤੇ ਆ ਰ ਆ ਚੁੱਕੇ ਆ ਤੇ ਹੁਣ ਰੰਗ ਵੱਜਾ ਪੂਰੇ ਪ੍ਰੋਗਰਾਮ ਦਾ ਹਨਾ ਤੇ ਕੋਈ ਵੀ ਖੁਸ਼ੀ ਵਾਲੇ ਗਮੀ ਵਾਲੇ ਨਾ ਪ੍ਰੋਗਰਾਮ ਹੁੰਦੇ ਆ ਭੈਣਾ ਭਰਾਵਾਂ ਨੂੰ ਚੰਗੇ ਲੱਗਦੇ ਆ ਤੇ ਇਕੱਲਾ ਬੰਦਾ ਦਾ ਕੁਝ ਵੀ ਨਹੀਂ ਹੈ ਨਾ ਨਾ ਆਸਤਾ ਚੰਗਾ ਲੱਗਦਾ ਨਾ ਉਹ ਰੋਂਦਾ ਚੰਗਾ ਲੱਗਦਾ ਤੇ ਆਪਣੇ ਸਾਥ ਨਾਲੇ ਸਾਰਾ ਕੁਝ ਹੀ ਹੁੰਦਾ ਹੈ ਨਾ ਦੁੱਖ ਸੁੱਖ ਜਾਂ ਕਿਦਾਂ ਵੀ ਆ ਤੇ ਉਧਰ ਭਾਜੀ ਹੁਣੀ ਅਸੀਂ ਜਾਂਦੇ ਆ ਤੇ ਬਹੁਤ ਮਜ਼ਾਕ ਕੰਡ ਦੇਖਦੇ ਨੇ ਸਾਡਾ ਬਲੌਗ ਬਣਾਈ ਜਾਂਦੇ ਤੇ ਡਾਕਟਰ ਸਾਹਿਬ ਦੇਖੋ ਤੁਸੀਂ ਅੱਜ ਨਾ ਡਾਕਟਰ ਸਾਹਿਬ ਦੀਆਂ ਭੈਣਾਂ ਦੇਖਦੀਆਂ ਡਾਕਟਰ ਸਾਹਿਬ ਨੂੰ ਤੇ ਬਹੁਤ ਸੋਹਣੇ ਅੱਜ ਕਮੈਂਟ ਪੜੇ ਮੈਂ ਪੈਣਾ ਦੇ ਹਨ ਬਹੁਤ ਧੰਨਵਾਦ ਅੱਡਾ ਭੈਣ ਤੁਸੀਂ ਸਾਡੇ ਵਲੌਗ ਦੇਖਦੇ ਆ ਤੇ ਔਰ ਦੇਖ ਕੇ ਕਮੈਂਟ ਕਰਦੇ ਆ ਹਨ ਤੇ ਬਹੁਤ ਚੰਗਾ ਲੱਗਦਾ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖਣ ਤੇ ਬਹੁਤ ਵਧੀਆ ਲੱਗਦਾ ਤੇ ਹੁਣ ਪ੍ਰੋਗਰਾਮ ਸ਼ੁਰੂ ਹੋ ਗਿਆ ਤੇ ਨਿਊਡਲ ਟਿੱਕੀ ਹੁਣ ਚੱਲ ਪਈ ਆ ਤੇ ਇਹਦੇ ਡੀਜੀ ਤੇ ਵੀ ਪੂਰਾ ਨੱਚਣ ਦਾ ਜੋਰ ਆ ਤੇ ਦਿਨ ਭਾਗਾ ਵਾਲਾ ਹਨਾ ਤੇ ਸਾਡੇ ਭੈਣ ਨੂੰ ਬਹੁਤ ਫਿਗਰ ਸਿਗਾ ਵੀ ਪ੍ਰੋਗਰਾਮ ਕਿਦਾਂ ਦੇਖੋ ਜੀ ਮਾਮਾ ਮਰਦਾ ਹੁੰਦਾ ਹੀ ਰੋ ਬੰਦਾ ਸਿਰ ਤੇ ਨਾ ਹੋਵੇ ਨਾ ਤਾਂ ਮਾਵਾ ਨੂੰ ਬਹੁਤ ਜ਼ਿਆਦਾ ਫਿਕਰ ਹੁੰਦਾ ਆ ਨਹੀਂ ਕਿਦਾਂ ਪ੍ਰੋਗਰਾਮ ਹੋਊਗਾ ਜਾਂ ਕਿਦਾਂ ਵੀ ਹੈਨਾ ਤੇ ਚਲੋ ਵੈਗੁਰੂ ਕਰਨੇ ਵਾਲਾ ਹੈਨਾ ਜਦੋਂ ਰੱਬ ਆਪ ਵਿੱਚ ਨਾ ਖਲੋ ਕੇ ਸਾਰੇ ਕੰਮ ਹੋ ਜਾਂਦੇ ਆ ਤੇ ਫਿਰ ਪਤਾ ਨਹੀਂ ਚੱਲਦਾ ਹੈਗਾ ਤੇ ਵਿਆਹ ਵੀ ਇੰਨਾ ਸੋਹਣਾ ਹੋਇਆ ਤਾਂ ਅੱਜ ਪਾਰਟੀ ਦਾ ਪ੍ਰੋਗਰਾਮ ਵੀ ਇੰਨਾ ਸੋਹਣਾ ਹੋਇਆ ਨਾ ਵੀ ਵੀ ਬਹੁਤ ਜ਼ਿਆਦਾ ਸੋਚਣ ਤੋਂ ਪਰੇ ਮੇਨਾ ਸੋਹਣਾ ਪ੍ਰੋਗਰਾਮ ਹੋਇਆ ਬੜਾ ਜੀ ਲੱਗਾ ਇੱਥੇ ਆ ਗਏ ਹਨ ਅੱਜ ਵੀ ਪਤਾ ਲੱਗਾ ਨਹੀਂ ਕਿਦਾਂ ਟਾਈਮ ਬੀਤ ਗਿਆ ਤੇ ਵਧੀਆ ਸਾਰੀ ਫੈਮਿਲੀ ਬਹੁਤ ਮੁੰਡੇ ਵੀ ਬਹੁਤ ਵਧੀਆ ਹਰ ਕੁੜੀਆਂ ਵੀ ਹਨਾ ਤੇ ਭੈਣ ਦਾ ਆਪਣਾ ਸੁਭਾਅ ਵੀ ਚੰਗਾ ਆ ਸਾਡੇ ਨਾਲ ਤਾਂ ਬਹੁਤਿਆ ਵਾਇਗੁਰੂ ਇਦਾਂ ਵਾਸ ਰੱਖੇ ਤੇ ਵਧੀਆ ਲੱਗਦਾ ਆ ਦੇਖੋ ਇਹਦੇ ਹੁਣ ਡੀਜੇ ਤੇ ਨਵੀਂ ਵਿਆਹੀ ਜੋੜੀ ਨੱਚਣ ਢੀ ਆ ਵਾਇਗੁਰੂ ਤਾਂ ਦਰੋਸੀ ਦੇ ਵੇ ਨਾ ਨੂੰ ਨਾ ਵਾਸ ਇਹਨਾਂ ਦਾ ਇਦਾਂ ਹੀ ਜ਼ਿੰਦਗੀ ਸੋਹਣੀ ਨੰਗੇ ਇੰਦੇ ਪਿਆਰ ਰਵੇ ਆਸ ਵਿੱਚ ਤੇ ਵਸੇ ਚੜਦੀ ਕਲਾ ਰਵੇ ਇਹਨਾਂ ਦੀ ਇਦਾਂ ਦੀ ਤੇ ਦੇਖੋ ਜੀ ਰੱਬ ਵੱਲੋਂ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਨਾ ਜਿਹੜੇ ਨਵੀਂ ਨੌਰ ਰਾਣੀ ਆ ਉਹ ਫੈਮਿਲੀ ਜੀ ਰਲ ਗਈ ਆ ਹਨਾ ਤੇ ਮੈਂ ਤਾਂ ਪੈਣ ਨੂੰ ਹੱਸਣ ਢੀ ਸੀ ਅੱਗ ਗਈ ਮੈਂ ਕਿਹਾ ਪੈਣ ਕਹੀਂ ਨਾ ਵੀ ਮੇਰੇ ਦੋ ਕੁੜੀਆਂ ਵੀ ਤਿੰਨ ਕੁੜੀਆਂ ਆਉਣ ਤੇਰੀਆਂ ਨਾ ਇਹ ਵੀ ਤੀ ਆ ਤੀਆਂ ਤੇ ਇਹ ਹੁੰਦੀਆਂ ਜਿਨ੍ਹਾਂ ਨੇ ਆਪਣੇ ਕੋ ਰਹਿਣਾ ਹੁੰਦਾ ਹਨਾ ਤੇ ਇਧਰ ਰੰਗ ਵਜਿਆ ਪੂਰਾ ਡੀਜੇ ਤੇ ਹਨਾ ਹੁਣ ਤੇ ਨਾਲ ਪੰਗੜਾ ਨਾਲ ਪੈਣ ਨਾਲ ਵੀਡੀਓ ਬਣੀ ਜਾਂਦੀ ਆ ਨੋਰਣੀ ਬਹੁਤ ਵਧੀਆ। ਇੱਥੇ ਭੈਣ ਵੀ ਨਾਲ ਲਾਇਆ ਮੈਂ ਕਿ ਚੱਲ ਪੈਣ ਨਾਲ ਕੀੜੀ ਦੇ ਸਾਡੇ ਨਾਲ ਹਨਾ। ਵੀਰ ਟਾਈਮ ਅਸੀਂ ਆਉਂਦਾ ਜਿਹਦੇ ਕਰਮਾਂ ਚ ਹੁੰਦਾ ਉਹਨੇ ਦੇਖਣਾ ਤੇ ਬਿਨਾਂ ਕਰਮਾਂ ਤੋਂ ਇਹ ਟਾਈਮ ਨਹੀਂ ਦਿਖੀ ਜਾਂਦੇ ਹਨਾ। ਤੇ ਸਾਰੇ ਖੁਸ਼ੀ-ਖੁਸ਼ੀ ਸਾਰੇ ਪੰਗੜਾ ਪਾਉਂ ਰਹੇ ਆ ਤੇ ਬਾਹਰ ਔਣਕ ਲੱਗੀ ਆ। ਤੇ ਬਸ ਇਹਦੇ ਔਣਕ ਲੱਗੀਆਂ ਰਹਿਣ ਤੇ ਬਸ ਵਧੀਆ ਲੱਗਦਾ ਤੇ ਵਾਗਿੱਤ ਦੇ ਚੜਦੀ ਕਲਾ ਰੱਖੇ। ਤੇ ਬਸ ਸਾਡੀ ਹੁਣ ਤਕਰੀਬਨ ਤਿਆਰੀ ਆ। ਤੇ ਇਧਰ ਪ੍ਰੋਗਰਾਮ ਹੋੰਡਿਆ ਸਿਰ ਤੇ ਗਲਾਸੀ ਰੱਖੀ ਆ ਪਤਾ ਨਹੀਂ ਵੀਰ ਜੀ ਹੁਣੀ ਕਿਹੜੇ ਪਿੰਡ ਦੇ ਆ ਤੇ ਮਾਰ ਵੀਡੀਓ ਬਣ ਗਈਆਂ ਇਹਨਾਂ ਦੀਆਂ ਕੀ ਵਿਆਹ ਏ ਆ ਪਾਰਟੀ ਆਣਾ ਹਰੇਕ ਬੰਦੇ ਜੀ ਹੁਣਰ ਹੁੰਦਾ ਹੈ ਨਾ ਤੇ ਚਲੋ ਖੈਰ ਵਧੀਆ ਵਸਤੇ ਤਕਰੀਨ ਹੁਣ ਕਿੰਨਾ ਟਾਈਮ ਹੋ ਚੁੱਕਾ ਸਾਨੂੰ ਹੈ ਨਾ 9:30 ਦੇ ਕਰੀਬ ਹੋ ਗਿਆ ਹੈ ਲੋ ਉਫੋ ਲੈ 10:00 ਵੱਜ ਗਏ ਆ ਤੇ ਪੁਣੇ 10 ਆਪਾਂ ਘਰ ਪਹੁੰਚ ਗਏ ਸੀਗੇ ਆ ਵਿਆਹ ਦੀ ਪਾਰਟੀ ਤੋਂ ਤੇ ਬਹੁਤ ਹੀ ਸੋਹਣੀ ਔਰ ਵਧੀਆ ਔਰ ਠੀਕ ਪਾਰਟੀ ਹੋਈ ਨਾ ਇਨੀ ਰੌਣਕ ਹੋਈ ਬਹੁਤ ਹੀ ਜਿਆਦਾ ਨਾ ਵਾਇਰਲ ਕਰਨੇ ਵਾਲਾ ਸਾਰਾ ਕੁਝ ਨਾ ਤੇ ਬੰਦਾ ਤਾਂ ਕੁਝ ਨਹੀਂ ਕਰਦਾ ਹੈਗਾ ਤੇ ਬੰਦਾ ਰ ਕਿਸੇ ਦੀ ਖੁਸ਼ੀ ਦੇਖ ਕੇ ਚੱਲਦਾ ਵੀ ਹੈ ਨਹੀਂ ਹੈ ਨਾ ਮੇਰੇ ਆਪਣਿਆਂ ਨੂੰ ਕਿਉਂ ਦਿੱਤੀਆਂ ਖੁਸ਼ੀਆਂ ਪਰ ਨਹੀਂ ਆਪਣੇ ਮਸਤਕ ਹੁੰਦਾ ਨਾ ਆਪਣਾ ਖੁਸ਼ੀਆਂ ਵਾਲਾ ਨਾ ਤਾਂ ਦੇਖੋ ਮਹਿੰਦੀ ਲਾਈ ਮੈਂ ਆਪਣੇ ਆ ਵੀ ਰਾਤ ਤੇ ਜਿੱਦਾਂ ਦੀ ਆਈ ਉਦਾਂ ਦੀ ਲਾ ਲਈ ਤੇ ਚਲੋ ਸਗਰ ਬਣਾ ਕਰ ਲਿਆ ਨਾ ਮਹਿੰਦੀ ਲਾਉਣ ਦਾ ਦੇਖੋ ਜਾ ਕੇ ਮੈਂ ਗਾਈ ਚੋਈ ਆ ਚਾ ਗਾਈ ਜਿਹੜੀ ਮੇਰੀ ਬੋਲੀ ਜਾਂਦੀ ਕਿੱਥੇ ਗਈ ਕੁਲਵੀਰ ਰਾਜ ਤੂੰ ਕਿੱਥੇ ਗਈ ਕੁਲਵੀਰ ਰਾਜ ਤੂੰ ਨਾ ਤੇ ਕਿਉਂ ਨਹੀਂ ਜਿੰਜਰ ਮਨ ਚੋਮਨਾਂ ਨੇ ਚੁੱਪ ਨਹੀਂ ਕਰਨਾ ਹੈਗਾ ਉਹਨੇ ਬੋਲੀ ਜਾਣਾ ਬੋਲੀ ਜਾਣਾ ਨਾ ਤੇ ਫਿਰ ਮੇਨੋਂ ਅੱਗੇ 10 ਵਜੇ ਚੋਣੀ ਪਈ ਬਜਾਰੀ ਬੋਲਦੀ ਸੀਗੀ ਹੁਣ ਚੁੱਪ ਕਰ ਗਈ ਆ ਥੋੜੇ ਪੱਠੇ ਫੁੱਟੇ ਖਾ ਕੇ ਸਮਾ ਜਾਣਾ ਤੇ ਦੇਖੋ ਜੀ ਆਉਂਦੇ ਕਰਦਿਆਂ ਨੂੰ ਟੈਂਟ ਲੱਗ ਹੀ ਜਾਂਦਾ ਨਾ ਤੇ ਚਲੋ ਖੈਰ ਬਹੁਤ ਸੋਹਣੀ ਪਾਰਟੀ ਹੋਈ ਵਾਇਗਰੂ ਸਾਰਿਆਂ ਨੇ ਸੁਣੇ ਚਲੋ ਆਪਾਂ ਅੱਜ ਦੇ ਵਲੌਗ ਦਾ ਫੇਰ ਕਰਦੇ ਇਥੇ ਐਂਡ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਮੇਰੀਆਂ ਭੈਣਾਂ ਦੇ ਬਹੁਤ ਸੋਹਣੇ ਕਮੈਂਟ ਆਏ ਆ ਤੇ ਹੋਰ ਇਹਦੇ ਸਾਥ ਸਪੋਰਟ ਆਪਣੇ ਬਣਿਆ ਰੱਖਿਆ ਕਰੋ ਜੀ ਤੇ ਹੁਣ ਮੈਂ ਉਧਰੋਂ ਲਾਲਵਾ ਜਾਗ ਤੇ ਆਹ ਦੇਖੋ ਜੀ ਗਰਮ ਕਰਨ ਲਈ ਆ ਤੇ ਸਸੀ ਕਾ ਸਾਰੇ ਨੂੰ ਵਾਇਗਰੂ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਓਕੇ ਬਾਏ ਜੀ ਗੁੱਡ ਨਾਈਟ ਜੀ